ਪੰਜਾਬ ਦੇ ਵਿੱਚ ਅੱਜ ਵੀ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਹੈ ਜਿਹੜੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਕੱਲ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਨਾਲ ਲਗਭਗ ਛੇ ਘੰਟੇ ਉਹਨਾਂ ਦੀ ਮੀਟਿੰਗ ਚੱਲੀ, ਜਿਸ ਦੇ ਵਿੱਚ ਕਾਫੀ ਮੰਗਾਂ ਦੇ ਉੱਤੇ ਸਹਿਮਤੀ ਹੈ ਜਿਹੜੀ ਹੁੰਦੀ ਹੋਈ ਨਜ਼ਰ ਆਈ। ਤਾਂ ਉਸ ਤੋਂ ਬਾਅਦ ਜਿਹੜਾ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਵੱਡਾ ਬਿਆਨ ਵੀ ਆਇਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ ਸੀ ਨਹੀਂ ਆਉਣਗੀਆਂ, ਹੁਣ ਤੋਂ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਨੇ ਜਿਹੜੀਆਂ ਚੱਲਣੀਆਂ ਸ਼ੁਰੂ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਕੱਚੇ ਡਰਾਈਵਰਾਂ ਦੇ ਵੱਲੋਂ, ਜਿਹੜੇ ਕੰਡਕਟਰ ਨੇ ਉਹਨਾਂ ਦੇ ਵੱਲੋਂ ਦੁਬਾਰਾ ਜਿਹੜਾ ਕਿ ਹੜਤਾਲ ਦੇ ਉੱਤੇ ਜਾਣ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ ਜਦੋਂ ਤੱਕ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਉਹਨਾਂ ਨੂੰ ਛੱਡਿਆ ਨਹੀਂ ਜਾਂਦਾ, ਜਿੰਨੇ ਸਸਪੈਂਡ ਕੀਤੇ ਨੇ ਮੁਲਾਜ਼ਮ ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਹੜਤਾਲ ਹੈ ਜਿਹੜੀ ਸਾਡੀ ਜਾਰੀ ਰਹੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਸੀ। ਉਹਨਾਂ ਦੁਆਰਾ ਵੀ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਨੌ ਸੌ ਦੇ ਕਰੀਬ ਨਵੀਆਂ ਬੱਸਾਂ ਪਾਈਆਂ ਜਾਣਗੀਆਂ ਤਾਂ ਜੋ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਕੱਚੇ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਰੈਗੂਲਰ ਵੀ ਕੀਤਾ ਜਾਵੇਗਾ। ਤਾਂ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜਿਵੇਂ ਜਿਵੇਂ ਬਣਦਾ ਹੱਕ ਹੈ ਸਾਰੇ ਮੁਲਾਜ਼ਮਾਂ ਨੂੰ ਦਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜੀ ਹੈ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਹੈ, ਜਿਸ ਦੇ ਵਿੱਚ ਪੰਜਾਬ ਦੀ ਆਮ ਜਨਤਾ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣ ਦੇ ਲਈ ਪਰੇਸ਼ਾਨੀ ਹੋ ਰਹੀ ਹੈ ਤੇ ਬੱਸ ਅੱਡਿਆਂ ਦੇ ਉੱਤੇ ਸਵਾਰੀਆਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜਿਹੜੀ ਗੈਰ ਕਾਨੂੰਨੀ ਹੜਤਾਲ ਕੀਤੀ ਗਈ ਹੈ ਇਹ ਬਿਲਕੁਲ ਨਾਜਾਇਜ਼ ਹੈ। ਤਾਂ ਉਸ ਸੰਬੰਧੀ ਕੱਚੇ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਵੀ ਆ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ, ਸਸਪੈਂਡ ਕੀਤੇ ਗਏ ਸੀ ਮੁਲਾਜ਼ਮ। ਤਾਂ ਹੁਣ ਉਹਨਾਂ ਦੁਆਰਾ ਕਿਹਾ ਜਾ ਰਿਹਾ ਜਦੋਂ ਤੱਕ ਸਾਡੇ ਨਾਲ ਦੇ ਕੱਚੇ ਮੁਲਾਜ਼ਮਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਦੁਬਾਰਾ ਡਿਊਟੀ ਤੇ ਨਹੀਂ ਬੁਲਾਇਆ ਜਾਂਦਾ, ਉਦੋਂ ਤੱਕ ਹੜਤਾਲ ਜਾਰੀ ਰਹੇਗੀ। ਨਾਲ ਹੀ ਧਰਨਾ ਪ੍ਰਦਰਸ਼ਨ ਕਰਦੇ ਹੋਏ ਕੁਝ ਕੱਚੇ ਮੁਲਾਜ਼ਮਾਂ ਦੇ ਵੱਲੋਂ ਪੈਟਰੋਲ ਹੈ ਜਿਹੜਾ ਆਪਣੇ ਉੱਤੇ ਛਿੜਕ ਕੇ ਅੱਗ ਲਾਈ ਗਈ ਸੀ, ਜਿਸ ਦੇ ਵਿੱਚ ਪੁਲਿਸ ਦੇ ਨਾਲ ਵੀ ਮੁਲਾਜ਼ਮ ਜਿਹੜੇ ਖੈਬੜਦੇ ਨਜ਼ਰ ਆਏ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਮੁਲਾਜ਼ਮਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਗਈ ਹੈ ਜਦੋਂ ਤੱਕ ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚ ਉਹਨਾਂ ਦੇ ਨਾਲ ਦੇ ਸਾਥੀ ਨੇ ਉਦੋਂ ਤੱਕ ਪੰਜਾਬ ਦੇ ਵਿੱਚ ਬੱਸਾਂ ਨੇ ਜਿਹੜੀਆਂ ਉਹ ਨਹੀਂ ਚੱਲਣਗੀਆਂ। ਉਹਨਾਂ ਦੁਆਰਾ ਦੁਬਾਰਾ ਵੱਡਾ ਸੰਘਰਸ਼ ਵਿੱਢਣ ਦੀ ਤਿਆਰੀ ਹੈ ਜਿਹੜੀ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਡਰਾਈਵਰ ਤੇ ਕੰਡਕਟਰ ਵੀਰ, ਇਹਨਾਂ ਦੀਆਂ ਕੁਝ ਮੰਗਾਂ ਸਨ ਜਿਹੜੀਆਂ ਜੈਨੂਅਨ ਮੰਗਾਂ, ਉਹ ਇਹਨਾਂ ਦੀਆਂ ਕਹਿ ਵੀ ਦਿੱਤਾ ਵੀ ਹੱਲ ਵੀ ਹੋਣਗੀਆਂ। ਬਾਕੀ ਜਿਹੜਾ ਹੜਤਾਲ ਦੌਰਾਨ ਕਈ ਜਗ੍ਹਾ ਤੇ ਜਿਵੇਂ ਉਹ ਅਗਜਨੀ ਵਰਗੀਆਂ ਘਟਨਾਵਾਂ ਹੋਈਆਂ, ਉਹ ਬੜੀਆਂ ਮੰਦਭਾਗੀਆਂ ਨੇ, ਉਹਦੇ 'ਚ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਮਾੜਾ ਹੋਇਆ ਵਾ। ਬਾਕੀ ਸਾਡੇ ਅਫਸਰ ਬੜੇ ਸਿੰਸੀਅਰ ਨੇ, ਰਜੀਵ ਗੁਪਤਾ ਜੀ ਸਾਡੇ ਡਾਇਰੈਕਟਰ ਨੇ ਪੰਜਾਬ ਰੋਡਵੇਜ ਪਨਬੱਸ ਦੇ, ਸਾਡੇ ਐਮ ਡੀ ਨੇ ਸ਼ੇਰਗਿੱਲ ਸਾਹਿਬ ਵਿਕਰਮਜੀਤ ਜੀ, ਨਾਲ ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਨੇ ਪੀ ਆਰ ਟੀ ਸੀ ਤੋਂ ਸਾਡੇ ਬਲਵਿੰਦਰ ਝਾੜਵਾ ਜੀ, ਇਹਨਾਂ ਸਾਰਿਆਂ ਨੇ ਭਰਾਵਾਂ ਦੇ ਨਾਲ ਦਾਸ ਵੀ ਨਾਲ ਹੀ ਅਸੀਂ ਮੀਟਿੰਗ ਕੀਤੀ ਆ। ਬਾਕੀ ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਪੈਣੀਆਂ, ਇਹਨਾਂ ਡਰਾਈਵਰ ਕੰਡਕਟਰ ਵੀਰਾਂ ਨਾਲ ਇਹ ਗੱਲ ਹੋ ਗਈ ਆ ਵੀ ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ, ਵੀ ਉਹ ਸਰਕਾਰ ਦਾ ਇਸ਼ੂ ਆ, ਸਰਕਾਰ ਨੇ ਆਪਦੇ ਤੌਰ ਤੇ ਕਰਨੀ ਆ ਗੱਲ। ਬਾਕੀ ਹੋਰ ਵੀ ਕਈ ਵਿੱਚ ਜਿਵੇਂ ਕਹਿ ਲਓ ਵੀ ਜਿਵੇਂ ਡਿਪੂਆਂ ਦੇ ਵਿੱਚ ਡਿਊਟੀ ਲਾਉਂਦੇ ਆ, ਉਹਦੇ 'ਚ ਜਿਹੜੇ ਜੀ ਐਮ ਆ ਉਹਨਾਂ ਨੂੰ ਜਿਹੜੇ ਕੰਮ ਕਰਨ ਵਾਲੇ ਚੰਗੇ ਬੰਦੇ ਹੋਣਗੇ, ਜਿਹੜੇ ਕੰਮ ਕਰਨ ਵਾਲੇ ਉਹਨਾਂ ਬੰਦਿਆਂ ਨੂੰ ਹੀ ਡਿਊਟੀਆਂ ਲਾਈਆਂ ਜਾਣਗੀਆਂ। ਤੇ ਜੇ ਕੋਈ ਕੰਮ ਨਹੀਂ ਕਰਦਾ ਬੰਦਾ ਸਹੀ, ਉਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜੀ ਐਮ ਉਸ ਬੰਦੇ ਨੂੰ ਬਦਲ ਕੇ ਉਹਦੀ ਥਾਂ ਤੇ ਹੋਰ ਬੰਦੇ ਦੀ ਵੀ ਡਿਊਟੀ ਲਾ ਸਕਦਾ। ਬਾਕੀ ਇਹਨਾਂ ਭਰਾਵਾਂ ਨਾਲ ਇਹੋ ਗੱਲ ਹੋਈ ਆ ਵੀ ਜੇ ਕੋਈ ਗੱਲ ਆ, ਅਸੀਂ ਤੇ ਚੌਵੀ ਘੰਟੇ ਰਾਤ ਦਿਨ ਪੰਜਾਬ ਦੀ ਸੰਗਤ ਦੀ ਸੇਵਾ 'ਚ ਤੇ ਇਹਨਾਂ ਭੈਣਾਂ ਭਰਾਵਾਂ ਦੀ ਸੇਵਾ 'ਚ। ਅੱਜ ਹੀ ਇਹਨਾਂ ਕਿਹਾ ਵੀ ਮੀਟਿੰਗ ਦਿਓ ਸਾਨੂੰ, ਤੇ ਉਸੇ ਵੇਲੇ ਆਪਾਂ ਕਹਿਤਾ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਾਂ ਵੇਖਦੇ ਹੀ ਆ ਸਾਰੇ, ਜਲੰਧਰ ਜਾਂਦੇ ਪਏ ਸੀ ਕੱਲ੍ਹ ਦੀ ਪਰਸੋਂ ਦੀ ਗੱਲ ਆ, ਤੇ ਉਹ ਜਦੋਂ ਤੜਕੇ ਜਾਂਦੇ ਪਏ ਸੀ ਤੇ ਕੁਰਾਲੀ ਬੱਸ ਸਟੈਂਡ ਤੇ ਵਾਹਵਾ ਸਵਾਰੀਆਂ ਖਲੋਤੀਆਂ ਸੀ। ਮੁੱਖ ਮੰਤਰੀ ਸਾਹਿਬ ਨੇ ਵੇਖੋ ਤੜਕੇ ਪੰਜ ਵਜੇ, ਮੈਨੂੰ ਮੇਰੇ ਪੰਜ ਤੋਂ ਵੀ ਤੜਕੇ ਦਾ ਟਾਈਮ ਹੋਣਾ, ਉਹ ਰੋਕ ਕੇ ਸਵਾਰੀਆਂ ਨੂੰ ਸਾਰੀ ਗੱਲਬਾਤ ਕੀਤੀ, ਪੁੱਛਿਆ ਦੱਸਿਆ, ਤੇ ਜਿਹੜੇ ਸਵਾਰੀਆਂ ਨੂੰ ਅਜੇ ਬੱਸ ਨਹੀਂ ਮਿਲਣੀ ਉਹ ਸਕੂਲ ਬੱਸਾਂ ਦਾ ਇੰਤਜ਼ਾਮ ਕਰਕੇ ਤੇ ਸਵਾਰੀਆਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਇਆ। ਵੀ ਜਿਹੜੇ ਮੁਲਾਜ਼ਮ ਹੜਤਾਲ ਦੌਰਾਨ ਜਿਹੜੇ ਕੋਈ ਸਸਪੈਂਡ ਹੋਏ ਆ ਜਾਂ ਟਰਮੀਨੇਟ ਹੋਏ ਆ ਜਾਂ ਫਾਰਗ ਕੀਤੇ ਆ, ਮੈਂ ਸਾਰੀਆਂ ਹੀ ਗੱਲਾਂ ਕਰਦੇ ਆ, ਉਹਨਾਂ ਮੁਲਾਜ਼ਮਾਂ ਨੂੰ ਜਿਵੇਂ ਜਿਵੇਂ ਡਿਊਟੀ ਤੇ ਆਉਂਦੇ ਜਾਣਗੇ ਉਹਨਾਂ ਨੂੰ ਅਸੀਂ ਬਹਾਲ ਕਰ ਦਿਆਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਸਭ ਤੋਂ ਮੇਨ ਮੁੱਕਦੀ ਤੇ ਆਖਰੀ ਗੱਲ ਇਹ ਵੇਖੋ, ਮੈਨੂੰ ਪਤਾ ਵਾ ਵੀ ਤਕਰੀਬਨ ਹੀ ਮਿਡਲ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਸਾਡੇ ਯਾਰ ਭੈਣਾਂ ਭਰਾ ਨੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਡਰਾਈਵਰ ਜਾਂ ਕੰਡਕਟਰ ਦਾ ਕੋਈ ਵੀ ਨੁਕਸਾਨ ਹੋਵੇ। ਅਸੀਂ ਚਾਹੁੰਦੇ ਆ ਵੀ ਇਹ ਸਾਡੇ ਭੈਣ ਭਰਾ ਸਦਾ ਹੀ ਇਸੇ ਤਰ੍ਹਾਂ ਆਪਦੀਆਂ ਨੌਕਰੀਆਂ ਕਰਨ, ਤੇ ਕੋਸ਼ਿਸ਼ ਸਾਡੀ ਇਹ ਆ ਵੀ ਜਿਹੜੇ ਆਊਟਸੋਰਸ ਤੇ ਆ ਉਹਨਾਂ ਨੂੰ ਪਾਲਿਸੀ ਤਹਿਤ ਕੰਟਰੈਕਟ ਤੇ ਲਈਏ, ਜਿਹੜੇ ਕੰਟਰੈਕਟ ਤੇ ਉਹਨਾਂ ਨੂੰ ਪਾਲਿਸੀ ਤਹਿਤ ਅਸੀਂ ਰੈਗੂਲਰ ਵੀ ਕਰੀਏ। ਬਾਕੀ ਜਦੋਂ ਇਹ ਜਿਵੇਂ ਅੱਗ ਉੱਗ ਲਾਉਣ ਦੀ ਘਟਨਾਵਾਂ ਹੋਈਆਂ ਨਾ, ਸਾਡੇ ਅਫਸਰਾਂ ਨੇ ਇਹ ਮਨ ਬਣਾ ਲਿਆ ਵੀ ਜਿਹੜੇ ਫਾਰਗ ਕਰਤੇ ਆ ਨਾ, ਉਹਨਾਂ ਨੂੰ ਨਹੀਂ ਲੈਣਾ ਡਿਊਟੀ ਤੇ, ਜਿਹੜੇ ਪੁਰਾਣੇ ਰਿਟਾਇਰ ਹੋਏ ਉਹਨਾਂ ਨੂੰ ਸੱਦ ਕੇ ਤੇ ਆਪਾਂ ਉਹਨਾਂ ਤੋਂ ਬੱਸਾਂ ਚਲਵਾ ਲੈਣੀਆਂ। ਮੈਂ ਫਿਰ ਇਹਨਾਂ ਨੂੰ ਸਮਝਾਇਆ, ਬੇਨਤੀ ਕੀਤੀ, ਮੈਂ ਕਿਹਾ ਨਹੀਂ ਯਾਰ, ਆਪਾਂ ਜੇ ਕਰਨਾ ਤੇ ਆਪਾਂ ਕਿਸੇ ਦਾ ਭਲਾ ਕਰਨਾ, ਜੇ ਦੇਣੀ ਆ ਤੇ ਆਪਾਂ ਕਿਸੇ ਨੂੰ ਰੋਟੀ ਤੇ ਰੁਜ਼ਗਾਰ ਦੇਣਾ ਵਾ, ਆਪਾਂ ਨੁਕਸਾਨ ਨਹੀਂ ਕਰਨਾ। ਆਪਣੇ ਭਰਾ ਨੇ, ਮੈਂ ਇਹ ਮੇਰੇ ਭਰਾ ਹੁਣ ਬੈਠੀ ਆ, ਤਕਰੀਬਨ ਜਥੇਬੰਦੀ ਦੇ ਮੇਨ ਆਗੂ ਨੇ ਪੰਜਾਬ ਦੇ ਸਾਰੇ ਹੀ ਕੰਟਰੈਕਟ ਵਰਕਰ ਦੇ, ਆਊਟਸੋਰਸ ਦੇ। ਮੈਂ ਇਹਨਾਂ ਨੂੰ ਫੇਰ ਬੇਨਤੀ ਕਰਦਾ ਭਰਾਵਾਂ ਨੂੰ, ਯਾਰ ਮੈਂ ਤੁਹਾਡਾ ਸੇਵਾਦਾਰ ਆ, ਤੁਹਾਡਾ ਭਰਾ ਆ, ਮੇਰੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਮੈਂ ਮੰਤਰੀ, ਮੰਤਰੀ ਤੁਸੀਂ ਜੇ, ਜਿਹੜੇ ਡਰਾਈਵਰ ਕੰਡਕਟਰ ਆ ਪੰਜਾਬ ਦੇ ਲੋਕ ਉਹ ਮੰਤਰੀ ਨੇ, ਮੈਂ ਸੇਵਾਦਾਰ ਆ। ਮੈਂ ਮੂੰਹੋਂ ਨਿਕਲ ਗਿਆ ਦਾਸ ਸੇਵਾਦਾਰ ਆ ਮੈਂ, ਤੇ ਜਦੋਂ ਆਜੇ ਮਨ 'ਚੋਂ ਮਾੜੀ ਹੁੰਦੀ ਆ, ਹਰ ਵੇਲੇ ਪੰਜਾਬ ਦੇ ਲੋਕਾਂ ਦੀ, ਆਪਦੇ ਡਰਾਈਵਰ ਕੰਡਕਟਰ ਭਰਾਵਾਂ ਦੀ ਸੇਵਾ ਦੇ ਵਿੱਚ ਦਾਸ ਹਾਜ਼ਰ ਆ। ਬਾਕੀ ਜੇ ਕੋਈ ਗੱਲ ਹੋਵੇ, ਭਾਵੇਂ ਮੇਰੇ ਕੋਲ ਤੁਸੀਂ ਅੱਧੀ ਰਾਤ ਵੀ ਆ ਜਾਓਗੇ ਨਾ, ਟਾਈਮ ਨਾ ਵੀ ਲੈ ਆਓ, ਤੇ ਤੁਹਾਡਾ ਭਰਾ ਤੁਹਾਡੇ ਲਈ ਚੌਵੀ ਘੰਟੇ ਬੂਹੇ ਖੁੱਲੇ ਮਿਲਣਗੇ, ਤੁਹਾਡੇ ਮਸਲੇ ਹੱਲ ਕਰਾਂਗੇ। ਬਸ ਇਹੋ ਬੇਨਤੀ ਆ ਵੀ ਆਪਾਂ ਹੜਤਾਲ ਕਰਕੇ ਪੰਜਾਬ ਦੇ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ ਆਪਾਂ ਖੱਜਲ ਖਰਾਬ ਨਹੀਂ ਕਰਨਾ। ਇਹ ਆਮ ਲੋਕਾਂ ਦੀ ਸਰਕਾਰ ਆ। ਜੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਫ੍ਰੀ ਬੱਸ ਸੇਵਾ ਭੈਣਾਂ ਵਾਸਤੇ ਚਲਾਈ ਆ ਨਾ, ਤੇ ਸਾਡਾ ਸਾਰਿਆਂ ਦਾ ਰਲ ਕੇ ਫਰਜ਼ ਬਣਦਾ ਵੀ ਅਸੀਂ ਹੋਰ ਨਵੀਆਂ ਬੱਸਾਂ ਪਾਈਏ, ਭੈਣਾਂ ਨੂੰ ਹੋਰ ਵਧੀਆ ਢੰਗ ਨਾਲ ਜਿਹੜੀ ਸਹੂਲਤ। ਤੇ ਖਾਸ ਇੱਕ ਮੇਰੀ ਸਾਰੇ ਡਰਾਈਵਰ ਤੇ ਕੰਡਕਟਰ ਵੀਰਾਂ ਨੂੰ ਇਹ ਬੇਨਤੀ ਆ ਵੀ ਹਰ ਅੱਡੇ ਤੇ ਬੱਸ ਰੋਕਣ, ਤੇ ਖਾਸ ਕਰਕੇ ਜਿਹੜੀਆਂ ਬੱਚੀਆਂ ਤੇ ਬੱਚੇ ਸਕੂਲਾਂ 'ਚ ਤੇ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਨੂੰ ਸਕੂਲਾਂ ਕਾਲਜਾਂ ਦੇ ਟਾਈਮ ਤੇ ਜ਼ਰੂਰ ਆਪਦੀ ਬੱਸ ਦੇ ਵਿੱਚ ਚੜਾਉਣ, ਕਿਉਂਕਿ ਬੱਚੇ ਸਾਡੇ ਦੇਸ਼ ਦਾ, ਸਾਡੇ ਸੂਬੇ ਦਾ ਭਵਿੱਖ ਨੇ। ਬੱਚੇ ਪੜ੍ਹ ਲਿਖਣਗੇ, ਉੱਚੇ ਅਹੁਦੇ ਤੇ ਬਹਿਣਗੇ ਤੇ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡੇ ਇਲਾਕੇ ਦੀ ਤਰੱਕੀ ਹੋਊਗੀ। ਗੱਡੀਆਂ ਜਿਹੜੀਆਂ ਕਿਲੋਮੀਟਰ ਸਕੀਮ ਤੇ ਵੀ ਸਰਕਾਰ ਨੇ ਪਾਉਣੀਆਂ, ਉਹਦੇ 'ਚ ਇਹਨਾਂ ਭਰਾਵਾਂ ਨਾਲ ਗੱਲ ਹੋ ਗਈ ਵੀ ਇਹ ਕੋਈ ਦਖਲਅੰਦਾਜ਼ੀ ਨਹੀਂ ਕਰਨਗੇ। ਆਉਣ ਵਾਲੇ ਸਮੇਂ 'ਚ ਅਸੀਂ ਨੌ ਸੌ ਵੱਡੀਆਂ ਬੱਸਾਂ ਪੀਆਰਟੀਸੀ 'ਚ, ਪਨ ਬੱਸ 'ਚ ਉਹ ਪਾਉਣ ਜਾ ਰਹੇ ਹਾਂ, ਸੌ ਮਿੱਡੀ ਬੱਸ ਪੀਆਰਟੀਸੀ ਕੱਲੀ 'ਚ ਉਹ ਪਾਉਣ ਜਾ ਰਹੇ ਹਾਂ, ਲਗਭਗ ਹਜ਼ਾਰ ਬੱਸ ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਫਾਈਲ ਪਾਸ ਕਰਤੀ ਆ। ਥੋੜੇ ਸਮੇਂ 'ਚ ਹੀ ਇਹਦਾ ਟੈਂਡਰ ਲੱਗ ਜੂਗਾ, ਟੈਂਡਰ ਲੱਗਦਿਆਂ ਹੀ ਨਵੀਆਂ ਬੱਸਾਂ ਆਉਣਗੀਆਂ। ਅਸੀਂ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਰੋਡਵੇਜ ਆ, ਪੀਆਰਟੀਸੀ ਆ, ਪੈਪਸੂ ਆ, ਪਨ ਬੱਸ ਆ, ਇਹ ਸਦਾ ਜਿੰਦਾਬਾਦ ਰਵੇ, ਆਬਾਦ ਰਵੇ। ਸਾਡੇ ਭਰਾ ਜਿਹੜੇ ਡਰਾਈਵਰ ਕੰਡਕਟਰ ਆ, ਇਹਨਾਂ ਦੀਆਂ ਨੌਕਰੀਆਂ ਵੀ ਸੇਫ ਰਹਿਣ ਤੇ ਗਾਂਹ ਨਵੇਂ ਸਿਰਿਓਂ ਅਸੀਂ ਨਵੇਂ ਮੁਲਾਜ਼ਮ ਵੀ ਭਰਤੀ ਕਰੀਏ। ਅਸੀਂ ਇਹ ਇੱਕ ਹਜ਼ਾਰ ਬੱਸ ਤੇ ਪਾਉਣੀ ਪਾਉਣੀ ਆ, ਆਉਣ ਵਾਲੇ ਸਮੇਂ 'ਚ ਹੋਰ ਨਵੀਆਂ ਪ੍ਰਪੋਜ਼ਲਾਂ ਬਣਨਗੀਆਂ, ਨਵੀਆਂ ਸਰਕਾਰੀ ਮਹਿਕਮੇ ਦੇ ਤੌਰ ਤੇ ਹੋਰ ਬੱਸਾਂ ਵੀ ਪਾਵਾਂਗੇ। ਧੰਨਵਾਦ ਜੀ। ਬਾਕੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਇਹ ਵੀ ਆਪਦੇ ਦੋ ਮਿੰਟ ਵਿਚਾਰ ਦੇਣ।